ਸਵੇਰ ਦਾ ਸਿੱਖਿਆ ਮੰਤਰੀ ਨੂੰ ਚਾਰ ਵਾਰੀ ਫੋਨ ਕਰ ਚੁੱਕੇ ਹੋ। ਸਿੱਖਿਆ ਮੰਤਰੀ ਨੂੰ ਮੈਂ ਚਾਰ ਵਾਰੀ ਫੋਨ ਇਸ ਲਈ ਕੀਤਾ ਵਾ ਵੀ ਇੱਕ ਸਟੂਡੈਂਟ, 13 ਸਾਲ ਦਾ ਬੱਚਾ, 8ਵੀਂ ਕਲਾਸ ਦਾ ਬੱਚਾ, ਸਕੂਲ ਦੇ ਫਾਈਨਲ ਪੇਪਰ ਨਹੀਂ ਦੇ, ਤੁਸੀਂ ਉਹਦੇ ਲਈ ਕੁਝ ਕਰ ਸਕਦੇ ਹੋ? ਤੁਸੀਂ ਕੁਝ ਕਰ ਸਕਦੇ ਹੋ?
ਸਰ, ਇੱਧਰ।
ਤੇ ਇਹਦੀ ਪੂਰੀ ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਅਗਲੀ ਅਮਲ 'ਚ।
ਲੁਧਿਆਣਾ ਤੋਂ ਇੱਕ ਹਫ਼ਤਾ ਪਹਿਲਾਂ ਹੋਏ ਜਾਨਲੇਵਾ ਹਮਲਾ ਚੋਂ ਵਾਲ-ਵਾਲ ਬਚੇ ਇੱਕ ਪਿਓ ਵੱਲੋਂ ਇਨਸਾਫ ਲੈਣ ਵਾਸਤੇ ਦਰ-ਦਰ ਭਟਕਣ ਤੋਂ ਬਾਅਦ ਕੀਤੀ ਪ੍ਰੈਸ ਵਾਰਤਾ। ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਉਸ ਵੱਲੋਂ ਆਪਣੇ ਅਤੇ ਆਪਣੇ ਲੜਕੇ ਉੱਪਰ ਹੋਏ ਹਮਲੇ ਦੀ ਜਾਣਕਾਰੀ ਹੇਠਲੇ ਪੱਧਰ ਦੇ ਪੁਲਿਸ ਅਧਿਕਾਰੀਆਂ ਤੋਂ ਲੈ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਜਾਣਕਾਰੀ ਦੇਣ ਤੋਂ ਇਲਾਵਾ ਉਹਨਾਂ ਸਿਆਸੀ ਲੋਕਾਂ ਨੂੰ ਵੀ ਜਾਣਕਾਰੀ ਦਿੱਤੀ ਗਈ, ਜਿਨ੍ਹਾਂ ਵੱਲੋਂ ਉਸ ਦੇ ਬੇਟੇ ਨੂੰ ਸਨਮਾਨਿਤ ਕੀਤਾ ਗਿਆ ਸੀ। ਪ੍ਰੈਸ ਵਾਰਤਾ 'ਚ ਜਾਣਕਾਰੀ ਦਿੰਦਿਆਂ ਸ਼ਿਵਪੁਰੀ ਬਸੰਤ ਨਗਰ ਦੇ ਰਹਿਣ ਵਾਲੇ ਇੱਕ ਹੌਜ਼ਰੀ ਕਾਰੋਬਾਰੀ ਪੀੜਤ ਦੀਪਕ ਨੇ ਖੁਲਾਸਾ ਕਰਦਿਆਂ ਕਿਹਾ ਕਿ ਉਸ ਦਾ ਲੜਕਾ, ਜੋ 8ਵੀਂ ਕਲਾਸ ਦਾ ਵਿਦਿਆਰਥੀ ਹੈ ਅਤੇ ਗਾਇਕ ਵੀ ਹੈ, ਉਸ ਦੀ ਕਲਾਕਾਰੀ ਨੂੰ ਦੇਖਦੇ ਹੋਏ ਐਮਐਲਏ, ਮੁੱਖ ਮੰਤਰੀ ਤੋਂ ਇਲਾਵਾ ਹੋਰ ਸ਼ਖਸੀਅਤਾਂ ਵੱਲੋਂ ਕਈ ਵਾਰ ਸਨਮਾਨਿਤ ਕੀਤਾ ਜਾ ਚੁੱਕਾ ਹੈ। ਘਟਨਾ ਪਿਛਲੇ ਦਿਨਾਂ ਦੀ ਹੈ, ਜਦੋਂ ਉਹ ਆਪਣੇ ਲੜਕੇ ਨਾਲ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਪੰਜ ਬਦਮਾਸ਼ਾਂ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸਨ, ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਹਾਲੇ ਉਸਨੇ ਆਪਣਾ ਬੁਲੇਟ ਮੋਟਰਸਾਈਕਲ ਹੌਲੀ ਰਫ਼ਤਾਰ ਹੀ ਕੀਤਾ ਸੀ ਕਿ ਹਮਲਾਵਰਾਂ ਵੱਲੋਂ ਤਲਵਾਰ ਨਾਲ ਉਹਨਾਂ ਉੱਪਰ ਹਮਲਾ ਕਰ ਦਿੱਤਾ, ਪਰ ਖੁਸ਼ਕਿਸਮਤੀ ਨਾਲ ਉਹਨਾਂ ਦਾ ਬਚਾਅ ਹੋ ਗਿਆ ਅਤੇ ਉਸ ਵੱਲੋਂ ਆਪਣੇ ਬੁਲੇਟ ਮੋਟਰਸਾਈਕਲ ਨੂੰ ਤੇਜ਼ ਰਫ਼ਤਾਰ ਨਾਲ ਭਜਾਉਂਦੇ ਗਲੀਆਂ ਵਿੱਚ ਦੌੜਾ ਲਿਆ, ਪਰ ਹਮਲਾਵਰਾਂ ਵੱਲੋਂ ਉਹਨਾਂ ਦਾ ਪਿੱਛਾ ਕਰਨਾ ਜਾਰੀ ਰੱਖਿਆ ਗਿਆ। ਕਿਸੇ ਤਰ੍ਹਾਂ ਉਹ ਆਪਣੀ ਜਾਨ ਬਚਾ ਕੇ ਘਰ ਪਹੁੰਚਣ 'ਚ ਕਾਮਯਾਬ ਹੋ ਗਏ। ਘਰ ਪਹੁੰਚਣ ਤੇ ਉਹਨਾਂ ਵੱਲੋਂ ਇਸ ਵਾਰਦਾਤ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੀੜਤ ਦੀਪਕ ਦਾ ਆਰੋਪ ਸੀ ਕਿ ਜਦੋਂ ਉਹ ਆਪਣੀ ਸ਼ਿਕਾਇਤ ਦਰਜ ਕਰਵਾਉਣ ਵਾਸਤੇ ਥਾਣਾ ਡਿਵੀਜ਼ਨ ਨੰਬਰ 4 'ਚ ਪਹੁੰਚੇ ਅਤੇ ਬੱਚੇ ਦੇ ਡਰ ਦੇ ਮਾਰੇ ਸਕੂਲ ਨਾ ਜਾਣ ਬਾਰੇ ਕਿਹਾ ਗਿਆ ਤਾਂ ਮੌਜੂਦ ਪੁਲਿਸ ਅਧਿਕਾਰੀ ਵੱਲੋਂ ਉਹਨਾਂ ਹਮਲਾਵਰਾਂ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਣੇ ਲੜਕੇ ਨੂੰ ਜ਼ਰੂਰ ਪੜ੍ਹਾਉਣਾ, ਉਸ ਨੂੰ ਘਰ ਬਿਠਾ ਕੇ ਰੱਖੋ, ਤੁਸੀਂ ਉਸ ਨੂੰ ਬਾਹਰ ਹੀ ਕਿਉਂ ਕੱਢਣਾ। ਇਸੇ ਤਰ੍ਹਾਂ ਦਾ ਵਰਤਾਓ ਥਾਣਾ ਦਰੇਸੀ ਦੀ ਪੁਲਿਸ ਦੇ ਅਧਿਕਾਰੀਆਂ ਦਾ ਰਿਹਾ, ਜਿਨ੍ਹਾਂ ਵੱਲੋਂ ਉਹਨਾਂ ਦੇ ਸੱਟ ਨਾ ਵੱਜੀ ਹੋਣ ਤੇ ਘਰ ਬੈਠਣ ਦੀ ਸਲਾਹ ਦੇ ਦਿੱਤੀ। ਪੀੜਤ ਦੀਪਕ ਦਾ ਕਹਿਣਾ ਸੀ ਕਿ ਪੁਲਿਸ ਅਧਿਕਾਰੀਆਂ ਦੇ ਇਸ ਤਰ੍ਹਾਂ ਦੇ ਵਿਵਹਾਰ ਕਾਰਨ ਉਹ ਅਤੇ ਉਸ ਦਾ ਪੂਰਾ ਪਰਿਵਾਰ ਗਹਿਰੇ ਸਦਮੇ ਵਿੱਚ ਹੈ। ਪੀੜਤ ਪਰਿਵਾਰ ਵੱਲੋਂ ਮਾਣਯੋਗ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਪਾਸੋਂ ਮੰਗ ਕਰਦੇ ਹੋਏ ਕਿਹਾ ਕਿ ਹਮਲਾਵਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਪਤਾ ਲਗਾਇਆ ਜਾਵੇ ਕਿ ਉਹਨਾਂ ਵੱਲੋਂ ਪਿਓ ਪੁੱਤ ਉੱਪਰ ਹਮਲਾ ਕਰਨ ਪਿੱਛੇ ਕੀ ਮਨਸ਼ਾ ਸੀ। ਦੂਸਰੇ ਪਾਸੇ ਜਦੋਂ ਇਸ ਮਾਮਲੇ 'ਚ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਇਸ ਦੀ ਜਾਣਕਾਰੀ ਨਹੀਂ ਸੀ, ਹੁਣ ਜਾਣਕਾਰੀ ਮਿਲੀ ਹੈ, ਬਹੁਤ ਜਲਦ ਹੀ ਇਸ ਮਾਮਲੇ ਦੇ ਆਰੋਪੀਆਂ ਨੂੰ ਕਾਬੂ ਕੀਤਾ ਜਾਏਗਾ। ਕੀ ਹੈ ਪੂਰਾ ਮਾਮਲਾ, ਦੇਖੋ ਪੂਰੀ ਖਬਰ।
ਮੇਰਾ ਨਾਮ ਦੀਪਕ ਰਾਏ ਹੈ ਜੀ।
ਦੀਪਕ ਜੀ, ਇੱਕ ਸੀਸੀਟੀਵੀ ਆਈ ਹੈ, ਤੁਸੀਂ ਬੁਲਟ ਬਹੁਤ ਤੇਜ਼ ਭਜਾ ਰਹੇ ਹੋ, ਪਿੱਛੇ ਕੋਈ ਬੰਦੇ ਲੱਗੇ ਹੋਏ ਨੇ, ਕੀ ਮਾਮਲਾ?
ਹੋਇਆ ਕੀ ਸੀ ਜੀ, ਮੈਂ ਨਾ ਸ਼ਿਵਪੁਰੀ ਪੁਲ ਤੋਂ ਘਰ ਨੂੰ ਆ ਰਿਹਾ ਸੀ ਜੀ, ਪਿੱਛੇ ਮੇਰਾ ਬੇਟਾ ਬੈਠਾ ਹੋਇਆ ਸੀਗਾ। ਸ਼ਿਵਪੁਰੀ ਪੁਲ ਦੇ ਅੰਦਰ ਰਸ਼ ਲੱਗਿਆ ਸੀ ਤਾਂ ਮੈਂ ਪੁਲ ਕ੍ਰੋਸ ਕਰ ਗਿਆ। ਪੁਲ ਕ੍ਰੋਸ ਕਰ ਗਿਆ ਤੇ ਪਿੱਛੋਂ ਦੀ ਇੱਕ ਤਿੰਨ ਬੰਦੇ ਆਏ। ਇੱਕ ਨੇ ਪਟਕਾ ਬੰਨ੍ਹਿਆ ਸੀਗਾ, ਸਰਦਾਰ ਮੁੰਡਾ ਸੀਗਾ, ਪਰ ਦਾੜ੍ਹੀ ਨਹੀਂ ਆਈ ਹੋਈ ਸੀਗੀ, ਤੇ ਦੋ ਮੁੰਡੇ ਮੁੰਦਰਾ ਪਾ ਕੇ ਬੈਠੇ ਪਿੱਛੇ। ਮੈਨੂੰ ਕਹਿੰਦੇ, "ਵੀਰ ਜੀ, ਰੋਕਿਓ ਜਰਾ।" ਜਦੋਂ ਮੈਂ ਬ੍ਰੇਕ ਲਗਾਈ ਤਾਂ ਮੈਨੂੰ ਦੇਖਿਆ ਵੀ ਉਹ ਕ੍ਰਿਮੀਨਲ ਟਾਈਪ ਲੱਗੇ। ਮੈਂ ਰੋਕਿਆ ਨਹੀਂ, ਮੈਂ ਉੱਥੋਂ ਦੀ ਮੋਟਰਸਾਈਕਲ ਭਜਾ ਲਿਆ। ਅੱਗੇ ਜਾ ਕੇ ਮੇਰਾ ਬੇਟਾ ਕਹਿੰਦਾ, "ਪਾਪਾ, ਇੱਕ ਵਾਰੀ ਦੇਖੋ ਤੁਸੀਂ ਬੰਦੇ, ਦੇਖੋ, ਪੁੱਛੋ ਤੁਸੀਂ ਕੌਣ ਆ, ਵੀ ਦਿਨ ਨਿਕਲਿਆ ਵਾ, ਧੁੱਪ ਨਿਕਲੀ ਹੋਈ, ਰੋਸ਼ਨੀ ਆ ਪੂਰੀ, ਇੰਨੀ ਪਬਲਿਕ ਚੱਲਦੀ ਵੀ ਘਰ ਦੇ ਕੋਲ ਆ, ਇੱਦਾਂ ਕਿਹੜਾ ਜੰਗਲ ਰਾਜ ਆ ਗਿਆ, ਵੀ ਦੇਖੋ।" ਜਦੋਂ ਅਸੀਂ ਰੋਕਿਆ ਤੇ ਉਹ ਸਰਦਾਰ ਮੁੰਡੇ ਨੇ ਮੋਹਰੇ ਮੋਟਰਸਾਈਕਲ ਲਗਾਇਆ, ਉਹ ਤਿੰਨੋਂ ਜਣੇ ਉਤਰੇ, ਉਹਨਾਂ ਨੇ ਜਾਕਟਾਂ ਵਗੈਰਾ ਤੇ ਚੱਕਣੀ ਸ਼ੁਰੂ ਕੀਤੀ, ਕੁਛ ਹਥਿਆਰ ਕੱਢਣ ਦੀ। ਪਿੱਛੋਂ ਦੀ ਹੋਰ ਆ ਗਏ। ਜਿਹੜੇ ਪਿੱਛੋਂ ਹੋਰ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਹੋਇਆ, ਤੇ ਮੈਨੂੰ ਕਹਿੰਦਾ ਵਾ, ਕਹਿੰਦਾ, "ਬਹੁਤ ਕੁਛ ਹੋਇਆ, ਅੱਜ ਪਿਓ ਪੁੱਤ ਜਾਨੋਂ ਮਾਰਨੇ ਆ।" ਮੈਂ ਕਿਹਾ ਫਸ ਗਿਆ। ਮੈਂ ਨਾ ਓਵਰ ਸਪੀਡ ਭਜਾਇਆ ਭਾਜੀ ਮੋਟਰਸਾਈਕਲ, ਪੰਜ ਗਲੀਆਂ ਮੇਰੇ ਨਾਲ ਓਵਰ ਸਪੀਡ ਭਜਾਇਆ ਮੋਟਰਸਾਈਕਲ, ਪੰਜ ਗਲੀਆਂ ਉਹ ਮੇਰੇ ਨਾਲ ਭਾਜੀ ਰੇਸਾਂ ਲਗਾਉਂਦੇ ਰਹੇ, ਮੇਰਾ ਪਿੱਛਾ ਕਰਦੇ ਰਹੇ। ਨਾ ਕੋਈ ਮੂੰਹ ਲਪੇਟੇ, ਨਾ ਕੁਛ, ਸਾਰਾ ਕੁਛ ਕੈਮਰਿਆਂ ਦੇ ਵਿੱਚ ਆਇਆ ਹੋਇਆ ਭਾਜੀ। ਸਾਰੀ ਗਲੀਆਂ ਦੇ ਵਿੱਚ ਕੈਮਰੇ ਲੱਗੇ ਹੋਏ ਆ। ਸ਼ਿਵਪੁਰੀ ਪੁਲ ਦੇ ਉੱਤੇ ਹਾਈ ਸਿਕਿਉਰਿਟੀ ਪੰਜਾਬ ਪੁਲਿਸ ਦੇ ਕੈਮਰੇ ਲੱਗੇ ਹੋਏ ਆ। ਗਾਂਧੀ ਨਗਰ ਦੇ ਪੁਲ ਦੇ ਉੱਤੇ ਹਾਈ ਸਿਕਿਉਰਿਟੀ ਕੈਮਰੇ ਲੱਗੇ ਹੋਏ ਭਾਜੀ। ਹਾਂਜੀ, ਮਤਲਬ ਸਭ ਜਗ੍ਹਾ ਤੇ ਕੈਮਰੇ ਲੱਗੇ ਹੋਏ ਭਾਜੀ। ਤੇ ਪਰ ਲੇਕਿਨ ਪੰਜਾਬ ਪੁਲਿਸ ਆਪਣੇ ਕੈਮਰੇ ਚੈੱਕ ਕਿਉਂ ਨਹੀਂ ਕਰਦੀ ਪਈ?
ਮੌਕੇ ਤੇ ਪੁਲਿਸ ਪਹੁੰਚੀ ਸੀ, ਕੀ ਕਿਹਾ?
ਮੌਕੇ ਤੇ ਡਿਵੀਜ਼ਨ 4 ਦੀ ਪੁਲਿਸ ਪਹੁੰਚੀ ਸਾਡੇ ਘਰੇ। ਉਹ ਕਹਿੰਦੇ ਜੀ ਬੱਚੇ ਨੂੰ ਖਤਰਾ ਵਾ, ਇਹਦਾ ਸਕੂਲ ਛੁਡਾ ਦਿਓ, ਇਹਦੀ ਸਟੱਡੀ ਬੰਦ ਕਰਾ ਦਿਓ। ਮੈਂ ਕਿਹਾ ਜੀ ਸਟੱਡੀ ਬੰਦ ਕਰਾ ਕੇ, ਸਕੂਲ ਛੁਡਾ ਕੇ ਕੀ ਇਹੀ ਹੱਲ ਆ? ਕਹਿੰਦਾ ਬੱਚਾ ਸਿੰਗਰ ਆ, ਆਰਟਿਸਟ ਆ, ਇਹਦਾ ਬੜਾ ਨਾਮ ਆ, ਇਹਨੂੰ ਕੀ ਲੋੜ ਆ ਪੜ੍ਹਨ ਦੀ? ਮੈਂ ਕਹਿੰਦਾ ਮਤਲਬ ਪੜ੍ਹੇ ਹੀ ਨਾ, 8ਵੀਂ ਕਲਾਸ ਨਹੀਂ ਹਲੇ ਪਾਸ ਕੀਤੀ ਹੈਗੀ, ਹਲੇ ਪ੍ਰਾਇਮਰੀ ਨਹੀਂ ਉਹਨੇ ਪੂਰੀ ਕੀਤੀ ਤੇ ਉਹ ਸਟੱਡੀ ਛੱਡ ਦੇਵੇ। ਤੇ ਜਦੋਂ ਅਸੀਂ ਦਰੇਸੀ ਥਾਣੇ ਗਏ, ਉਹ ਕਹਿੰਦੇ ਜੀ ਤੁਹਾਡਾ ਨਾ ਕੇਸ ਚਲਾ ਗਿਆ ਸੁੰਦਰ ਨਗਰ ਥਾਣੇ 'ਚ। ਅਸੀਂ ਜਦੋਂ ਸੁੰਦਰ ਨਗਰ ਥਾਣੇ 'ਚ ਗਏ ਤੇ ਸਾਨੂੰ ਕੀ ਕਿਹਾ ਜਾਂਦਾ ਵਾ, ਕਹਿੰਦੇ ਕੁਛ ਹੋਇਆ ਤਾਂ ਨਹੀਂ ਗਾ, ਸੱਟਾਂ ਉੱਟਾਂ ਤਾਂ ਨਹੀਂ ਲੱਗੀ ਹੈ, ਕੋਈ ਵੱਢਿਆ ਤਾਂ ਨਹੀਂ ਗਿਆ ਹੈਗਾ ਹੈਂ? ਮੈਂ ਕਿਹਾ ਅੱਛਾ ਜੀ। ਤੇ ਮੈਂ ਕਿਹਾ ਜੇ ਕੋਈ ਵਾਰਦਾਤ ਹੋ ਜਾਏਗੀ ਫੇਰ ਹੀ ਤੁਹਾਡੇ ਕੋਲ ਆਈਏ ਹੈਂ? ਤੇ ਕਹਿੰਦਾ ਫੇਰ ਕੀ ਹੋ ਗਿਆ, ਬੰਦੇ ਕਹਿੰਦਾ ਕਿਸੇ ਹੋਰ ਦੇ ਪਿੱਛੇ ਵੀ ਹੋ ਸਕਦੇ। ਮੈਂ ਕਿਹਾ ਜੀ ਕਿਸੇ ਹੋਰ ਦੇ ਪਿੱਛੇ, ਪੰਜ ਗਲੀਆਂ ਮੇਰੇ ਪਿੱਛੇ ਰੇਸਾਂ ਲਗਾਉਂਦੇ ਰਹੇ।
ਹੁਣ ਤੁਹਾਡੇ ਜਿਹੜਾ ਪੂਰਾ ਮਾਮਲਾ ਹੋਇਆ, ਇਸ ਮਾਮਲੇ ਨੂੰ ਲੈ ਕੇ ਤੁਹਾਨੂੰ ਥਾਣਾ ਕਿਹੜਾ ਪੈ ਰਿਹਾ?
ਜਿਹੜਾ ਇਹ ਕੇਸ ਹੈਗਾ ਭਾਈ, ਜਿਹੜਾ ਚੱਲਦਾ ਪਿਆ ਵਾ, ਇਹ ਦਰੇਸੀ ਥਾਣਾ ਸੁੰਦਰ ਨਗਰ, ਸੁੰਦਰ ਨਗਰ ਦੀ ਪੁਲਿਸ ਕੋਲ ਆ। ਸਾਰੇ ਆਈਪੀਐਸ ਅਫਸਰਾਂ ਨੂੰ ਇਸ ਬਾਰੇ ਪਤਾ ਵਾ। ਇਸ ਬੰਦਾ ਕਹਿੰਦਾ ਕਿ ਨਹੀਂ ਪਤਾ ਇਸ ਕੇਸ ਦਾ, ਸਾਰੇ ਆਈਪੀਐਸ ਅਫਸਰਾਂ ਨੂੰ ਇਸ ਕੇਸ ਦਾ ਪਤਾ ਵਾ। ਔਰ ਪਰ ਲੇਕਿਨ ਅੱਜ 6 ਦਿਨ ਹੋ ਗਏ, ਘਰੋਂ ਬਾਹਰ ਨਹੀਂ ਨਿਕਲਦੇ ਪਏ ਭਾਜੀ।
ਕਿਹੜੇ ਆਈਪੀਐਸ ਅਫਸਰ ਨਾਲ ਗੱਲ ਹੋਈ ਸੀ ਤੁਹਾਡੀ?
ਭਾਈ ਸ਼ੁਭਮ ਅਗਰਵਾਲ ਜੀ ਨਾਲ ਹੋਈ ਹੈ। ਕਿੰਨੇ ਆ, ਜਿੰਨੇ ਵੀ ਉੱਪਰ ਆਈਪੀਐਸ ਸਾਰੇ ਨਾਲ ਹੋਈ ਭਾਜੀ।
ਤੇ ਅਜੇ ਤੱਕ ਨਹੀਂ ਹੱਲ ਹੋਇਆ, ਪਤਾ ਹੀ ਨਹੀਂ ਲੱਗਾ ਕੌਣ
ਭਾਜੀ ਕੁਛ ਨਹੀਂ ਹਾਲੇ ਤੱਕ। ਮੈਂ ਕਹਿੰਦਾ ਸੀਸੀਟੀਵੀ ਰਿਕਾਰਡਿੰਗਾਂ ਅਸੀਂ ਕਢਾ ਰਹੇ, ਸਾਨੂੰ ਪਹਿਲੀ ਗਲੀ ਨੇ ਤਾਂ ਰਿਕਾਰਡਿੰਗਾਂ ਦੇਤੀ, ਕਹਿੰਦੇ ਜੀ ਇਹ ਪੁਲਿਸ ਦੇ ਕੰਮ ਆ, ਪੁਲਿਸ ਭੇਜੋ, ਪੁਲਿਸ ਰਿਕਾਰਡਿੰਗ ਕਢਾਏਗੀ। ਜਦੋਂ ਅਸੀਂ ਦੇਖੇ ਸਰਕਾਰੀ ਕੈਮਰੇ, ਉਹ ਸਰਕਾਰੀ ਕੈਮਰੇ ਤੋਂ ਦੂਰੋਂ ਹੀ ਨੰਬਰ ਸ਼ੂਟ ਕਰ ਲੈਣਗੇ, ਨੰਬਰ ਆ ਰਹੇ, ਚਿਹਰੇ ਆ ਰਹੇ, ਸਾਡੀ ਰਿਕਾਰਡਿੰਗਾਂ 'ਚ ਵੀ ਚਿਹਰੇ ਪੂਰੇ ਆ ਰਹੇ ਜੀ, ਸਾਰਾ ਕੁਝ ਆ ਰਿਹਾ ਵਾ, ਪਰ ਲੇਕਿਨ ਪੁਲਿਸ ਨੇ ਹਾਲੇ ਤੱਕ ਕੁਝ ਵੀ ਨਹੀਂ। ਅਸੀਂ ਘਰ ਦੇ ਅੰਦਰ ਬੰਦ ਹੋ ਕੇ ਬੈਠੇ ਭਾਜੀ, ਨਾ ਮੈਂ ਬਾਹਰ ਨਿਕਲ ਸਕਦਾ, ਨਾ ਮੇਰਾ ਬੱਚਾ ਬਾਹਰ ਨਿਕਲ ਸਕਦਾ, ਨਾ ਮੇਰੀ ਵਾਈਫ ਦੁੱਧ ਲੈਣ ਜਾ ਸਕਦੀ, ਸਬਜ਼ੀ ਲੈਣ ਜਾ ਸਕਦੀ। ਵੀ ਤੁਸੀਂ, ਅਸੀਂ ਗਲੀ ਬੰਦ 'ਚ ਰਹਿੰਦੇ ਹਾਂ, ਜੋ ਵੀ ਚੀਜ਼ ਆ ਸਾਨੂੰ ਗਲੀ ਦੇ ਬਾਹਰੋਂ ਲੈਣੀ ਪੈਂਦੀ ਹੈ। ਤੇ ਹੁਣ ਦੱਸੋ ਅਸੀਂ ਜਾਈਏ ਕਿੱਥੇ?
ਹੋਈ ਹੈ, ਅੱਜ ਜੁਆਇਨ ਕੀਤਾ ਮੈਂ ਤੇ ਇਹਦੀ ਪੂਰੀ ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਅਗਲੀ ਅਮਲ 'ਚ ਲਿਆਂਦੀ।
ਸਰ, ਇੱਧਰ ਦੇਖੋ।
ਸਰ, 24 ਤਰੀਕ ਦਾ ਮਾਮਲਾ ਦੱਸਿਆ ਜਾ ਰਿਹਾ ਸੀਗਾ ਵੀ ਤੇ ਅੱਜ 30 ਤਰੀਕ ਹੋ ਗਈ ਹੈ ਤੇ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਚਲੋ ਇਸ ਤਰ੍ਹਾਂ ਹੈਗਾ, ਮੇਰੇ ਤਾਂ ਅੱਜ ਤੁਸੀਂ ਨੋਟਿਸ ਵਿੱਚ ਅੱਜ ਹੀ ਆਇਆ ਤੇ ਅੱਜ ਹੀ ਮੇਰੇ ਨੋਟਿਸ ਵਿੱਚ ਆਇਆ।
ਸਰ, ਇੱਧਰ ਦੇਖੋ।
ਆਪਾਂ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਕੈਮਰੇ ਵਗੈਰਾ ਦੇਖ ਕੇ, ਜੋ ਵੀ ਉੱਥੇ ਮੌਕਾ ਦੇਖ ਕੇ ਬਣਦੀ ਕਾਰਵਾਈ ਅਮਲ 'ਚ।
ਠੀਕ ਹੈ ਜੀ। ਸੋ ਇਸ